ਲੋ ਜੀ, ਅੱਜ ਆਪਾਂ ਆਫਰ ਦੇ ਵਿੱਚ ਲੈ ਕੇ ਆਏ Velvet ਦਾ ਸਟਾਲ ਸੂਟ ਜੀ। ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ। 3.5 ਮੀਟਰ ਕੱਪੜਾ ਹੁੰਦਾ ਜੀ, ਵੱਡੇ ਪ੍ਰਿੰਟ ਦਾ ਹੁੰਦਾ ਸੂਟ ਜੀ। ਇਹ ਸਟਾਲ ਸੂਟ ਹੈ ਜੀ, ਇਹ Velvet ਦਾ ਜੀ, ਤੇ Velvet ਦੇ ਹੀ ਨਾਲ ਸਟਾਲ ਹੋਊਗਾ ਜੀ। ਬਹੁਤ ਵੱਡੀ ਆਫਰ ਦੇ ਵਿੱਚ ਲੈ ਕੇ ਆਏ, 1200 ਤੋਂ ਲੈ ਕੇ 1400 ਤੱਕ ਸੇਲ ਹੋਣ ਵਾਲਾ ਸੂਟ ਤੁਹਾਨੂੰ ਆਪਾਂ ਦੇਵਾਂਗੇ 450 ਦਾ ਜੀ। ਬਹੁਤ ਵੱਡੀ ਆਫਰ ਆ ਜੀ, 2024 ਦੀ ਲਾਸਟ ਸੇਲ ਆ ਜੀ, 450 ਦਾ ਜੀ। ਤਿੰਨ ਕਲਰ ਨੇ, ਦੋ ਡਿਜ਼ਾਈਨ ਨੇ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਬਹੁਤ ਵੱਡੀ ਸੇਲ ਲੱਗੀ ਹੋਈ ਹੈ ਜੀ, ਜਲਦੀ ਜਲਦੀ ਆਪਣੀ ਸ਼ਾਪ ਤੇ ਪਹੁੰਚੋ ਜੀ। ਅਲੀਸ਼ੇਰ ਵਾਲੇ ਕੱਪੜੇ ਮਸ਼ਹੂਰ ਦੁਕਾਨ, ਥਾਣਾ ਰੋਡ, ਭੀਖੀ ਜੀ। 1200 ਤੋਂ ਲੈ ਕੇ 1400 ਤੱਕ ਸੇਲ ਹੋਣਾ ਸੂਟ 450 ਦਾ ਜੀ। ਲਓ ਜੀ, ਤਿੰਨ ਕਲਰ ਨੇ ਜੀ, ਤਿੰਨੇ ਹੀ ਕਲਰ ਪੂਰੇ ਸ਼ਾਨਦਾਰ ਨੇ। ਦੂਜਾ ਡਿਜ਼ਾਈਨ ਇਹਦੇ ਵਿੱਚ ਇਹ ਆਊਗਾ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। 1200 1400 ਵਾਲਾ ਸੂਟ 450 ਦਾ ਜੀ। ਲਓ ਜੀ, ਦੂਜਾ ਕਲਰ ਇਹਦੇ ਵਿੱਚ ਇਹ ਹੈਗਾ ਜੀ। ਬਹੁਤ ਵੱਡੀ ਸੇਲ ਆ ਜੀ, ਜਿੰਨੀ ਲੁੱਟੀ ਜਾਂਦੇ ਲੁੱਟੋ ਜੀ। 2024 ਦੀ ਲਾਸਟ ਸੇਲ ਆ ਜੀ ਇਹ। 450 ਦਾ ਸੂਟ ਆ ਜੀ, ਪਿਓਰ Velvet ਦਾ ਸਟਾਲ ਸੂਟ ਜੀ। ਪਿਓਰ Velvet ਸਟਾਲ ਸੂਟ 450 ਦੇ ਵਿੱਚ, ਅਲੀਸ਼ੇਰ ਵਾਲੇ ਕੱਪੜੇ ਮਸ਼ਹੂਰ ਦੁਕਾਨ, ਥਾਣਾ ਰੋਡ, ਭੀਖੀ ਜੀ। 1200 1400 ਵਾਲਾ ਸੂਟ 450 ਦਾ ਜੀ।